ਦੇਸ਼ ਦੁਨੀਆ ਦੇ ਕੋਨੇ-ਕੋਨੇ 'ਚ ਬੈਠੇ ਦੋਸਤਾਂ ਮਿੱਤਰਾਂ ਨੂੰ ਦੀਪ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਜ ਦੀ ਗੱਲ ਕੋਈ ਆਮ ਗੱਲ ਨਹੀਂ, ਅੱਜ ਦੀ ਗੱਲ ਦਿਲ ਨੂੰ ਚੀਰ ਕੇ ਰੱਖ ਦੇਣ ਵਾਲੀ ਹੈ। ਅੱਜ ਦੀ ਗੱਲ ਉਹਨਾਂ ਰਿਸ਼ਤਿਆਂ ਦੀ ਹੈ ਜੋ ਹੱਸਦੇ ਖੇਡਦੇ ਪਰਿਵਾਰ ਨੂੰ ਤਬਾਹ ਕਰ ਜਾਂਦੇ ਨੇ। ਅੱਜ ਅਸੀਂ ਗੱਲ ਕਰਾਂਗੇ Jyoti Noora ਦੇ ਉਸ ਰੂਪ ਦੀ ਜਿਸ ਨੇ ਇੱਕ ਘਰ ਨਹੀਂ ਸਗੋਂ ਨਿੱਕੇ ਨਿੱਕੇ ਬੱਚਿਆਂ ਦੀ ਦੁਨੀਆ ਵੀ ਉਜਾੜ ਦਿੱਤੀ। ਦੋਸਤੋ, ਮੇਰੀ ਇਸ ਵੀਡੀਓ 'ਚ ਤੁਹਾਡੇ ਲਈ ਇੱਕ ਖਾਸ ਅਪੀਲ ਹੈ, ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇੱਕ ਬੇਬਸ ਮਾਂ ਤੇ ਬੱਚਿਆਂ ਨੂੰ ਇਨਸਾਫ ਮਿਲ ਸਕੇ, Jyoti Noora ਦਾ ਸੱਚ ਸਾਰਿਆਂ ਦੇ ਸਾਹਮਣੇ ਆ ਸਕੇ। ਦੋਸਤੋ, ਇਹ ਸਾਰੇ ਖੁਲਾਸੇ ਕੋਈ ਅਫਵਾਹ ਨਹੀਂ, ਇਹ ਸਾਰੇ ਖੁਲਾਸੇ ਸਿਮਰਨ ਨੇ ਖੁਦ ਕੈਮਰੇ ਸਾਹਮਣੇ ਕੀਤੇ ਨੇ, ਜੋ ਅਵਿਨਾਸ਼ ਦੀ ਪਤਨੀ ਹੈ। ਅਵਿਨਾਸ਼, ਜਿਸ ਨੂੰ ਅੱਜ ਸਭ ਉਸਮਾਨ ਦੇ ਨਾਂ ਤੋਂ ਜਾਣਦੇ ਨੇ। ਸਿਮਰਨ ਕਹਿੰਦੀ ਹੈ, ਮੈਂ ਹਰ ਪੱਖ ਤੋਂ ਕੋਸ਼ਿਸ਼ ਕੀਤੀ ਪਰ ਮੈਨੂੰ ਇਨਸਾਫ ਨਹੀਂ ਮਿਲਿਆ, ਇਸ ਲਈ ਮੈਂ ਸੋਸ਼ਲ ਮੀਡੀਆ ਦਾ ਸਹਾਰਾ ਲਿਆ, ਸ਼ਾਇਦ ਕੋਈ ਮੇਰੀ ਮਦਦ ਕਰ ਸਕੇ। ਸਿਮਰਨ ਦੱਸਦੀ ਹੈ ਕਿ ਸਾਲ 2013 ਵਿੱਚ ਉਸ ਦੀ ਅਤੇ ਅਵਿਨਾਸ਼ ਦੀ ਲਵ ਮੈਰਿਜ ਹੋਈ ਸੀ। ਸ਼ੁਰੂਆਤ ਵਿੱਚ ਸਭ ਕੁਝ ਠੀਕ ਸੀ, ਪਿਆਰ ਸੀ, ਭਰੋਸਾ ਸੀ, ਘਰ ਵਿੱਚ ਖੁਸ਼ੀਆਂ ਸਨ। ਦੋ ਬੱਚੇ ਨੇ ਦੋਸਤੋ, ਇੱਕ ਦੀ ਉਮਰ 12 ਸਾਲ, ਦੂਜੇ ਦੀ ਉਮਰ 5 ਸਾਲ ਹੈ। ਸਿਮਰਨ ਦੱਸਦੀ ਹੈ, ਅਵਿਨਾਸ਼ ਪਹਿਲਾਂ Jyoti Noora ਕੋਲ ਇੱਕ ਡਰਾਈਵਰ ਦੇ ਤੌਰ ਤੇ ਗਿਆ ਸੀ, ਫਿਰ ਹੌਲੀ-ਹੌਲੀ ਘਰ ਤੋਂ ਦੂਰੀਆਂ ਬਣਨ ਲੱਗ ਪਈਆਂ, ਬੱਚਿਆਂ ਨਾਲ ਮੋਹ ਘਟ ਗਿਆ, ਦਿਨ ਰਾਤ Jyoti Noora ਨਾਲ ਰਹਿਣਾ, ਘੁੰਮਣਾ ਫਿਰਨਾ, ਘਰ ਆਉਣਾ ਬੰਦ ਹੋ ਗਿਆ। ਜਦੋਂ ਕਦੇ ਘਰ ਦੇ ਨੇੜੇ ਹੋਣਾ ਤਾਂ ਮੈਨੂੰ ਆਖਣਾ ਚਾਹ ਬਣਾ ਦੇ, ਤੇ ਚਾਹ Jyoti Noora ਅਤੇ ਉਸਮਾਨ ਬਾਹਰ ਗੱਡੀ ਵਿੱਚ ਬੈਠ ਕੇ ਪੀਂਦੇ। ਸਿਮਰਨ ਕਹਿੰਦੀ, ਉਸਨੇ ਕਦੇ ਵੀ ਉਸ ਨੂੰ Jyoti Noora ਨਾਲ ਗੱਲ ਕਰਨ ਨਹੀਂ ਦਿੱਤੀ, ਨਾ ਫੋਨ ਹੱਥ 'ਚ ਫੜਨ ਦਿੱਤਾ, ਨਾ ਕੋਈ ਸਵਾਲ ਪੁੱਛਣ ਦਿੱਤਾ। ਉਲਟਾ ਇਹ ਕਹਿੰਦਾ ਕਿ ਮੈਂ ਜੋਤੀ ਨੂੰ ਕਿਹਾ ਹੈ ਕਿ ਮੈਂ ਚਾਹ ਭਾਬੀ ਕੋਲੋਂ ਬਣਵਾ ਕੇ ਲੈ ਕੇ ਆਉਂਦਾ ਹਾਂ। ਫਿਰ ਇੱਕ ਦਿਨ ਘਰ ਆਉਣਾ ਹੀ ਬੰਦ ਹੋ ਗਿਆ। ਸਸੁਰਾਲ ਵਾਲੇ ਵੀ ਆਪਣੇ ਮੁੰਡੇ ਨਾਲ ਮਿਲ ਗਏ, ਕਹਿੰਦੇ ਤੂੰ ਫੋਨ ਕਰਕੇ ਮੁੰਡੇ ਨੂੰ ਤੰਗ ਨਾ ਕਰਿਆ ਕਰ। ਦੋਸਤੋ, ਜਦੋਂ ਸਿਮਰਨ ਨੇ ਇਸ ਮਾਮਲੇ ਤੇ ਬੋਲਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਧਮਕੀਆਂ ਮਿਲਣ ਲੱਗ ਪਈਆਂ। ਸਿਮਰਨ ਕਹਿੰਦੀ ਹੈ, Jyoti Noora ਨੇ ਉਸ ਨੂੰ ਪਿਸਤੌਲ ਦਿਖਾ ਕੇ ਧਮਕੀ ਦਿੱਤੀ ਸੀ, ਚੁੱਪ ਕਰਕੇ ਬੈਠੀ ਰਹਿ, ਨਹੀਂ ਤੈਨੂੰ ਮੈਂ ਮਾਰ ਦਿਆਂਗੀ। ਸੋਚੋ ਦੋਸਤੋ, ਇੱਕ ਮਾਂ, ਦੋ ਬੱਚੇ ਅਤੇ ਸਾਹਮਣੇ ਪਿਸਤੌਲ। ਸਿਮਰਨ ਨੇ Jyoti Noora ਦੇ ਘਰ ਵਾਲਿਆਂ ਨੂੰ ਵੀ ਫੋਨ ਕੀਤਾ, ਪਰ ਉੱਥੋਂ ਜਵਾਬ ਆਇਆ, ਤੈਨੂੰ ਹੁਣ ਜਾਗ ਆਈ ਹੈ, ਜਾ ਕੇ ਆਪਣੇ ਪਤੀ ਨਾਲ ਗੱਲ ਕਰ, ਅਸੀਂ ਕੁਝ ਨਹੀਂ ਕਰ ਸਕਦੇ, ਬੋਲ ਕੇ ਫੋਨ ਕੱਟ ਦਿੱਤਾ। ਦੋਸਤੋ, ਸਿਮਰਨ ਅਜੇ ਵੀ ਉਸ ਦੀ ਉਡੀਕ ਕਰ ਰਹੀ ਹੈ, ਅਜੇ ਵੀ ਕਹਿੰਦੀ ਹੈ ਬਸ ਮੇਰਾ ਪਤੀ ਘਰ ਆ ਜਾਵੇ। ਗੱਲਾਂ ਕਰਦਿਆਂ ਉਹ ਭਾਵੁਕ ਹੋ ਜਾਂਦੀ ਹੈ, ਅੱਖਾਂ ਭਰ ਆਉਂਦੀਆਂ ਹਨ। ਉਸ ਦੇ ਕੋਲ ਦੋ ਬੱਚੇ ਨੇ, ਕੋਈ ਖਰਚਾ ਨਹੀਂ ਮਿਲਦਾ, ਨਾ ਤਲਾਕ ਦਿੱਤਾ ਗਿਆ, ਨਾ ਘਰ ਵਾਪਸ ਆਉਂਦਾ। ਦੋਸਤੋ, ਜਦੋਂ ਪੈਸਾ ਅਤੇ ਤਾਕਤ ਗਲਤ ਹੱਥਾਂ ਵਿੱਚ ਚਲੀ ਜਾਵੇ, ਉਸ ਸਮੇਂ ਸਾਨੂੰ ਇਸ ਤਰ੍ਹਾਂ ਦੇ ਨਤੀਜੇ ਹੀ ਭੁਗਤਣੇ ਪੈਂਦੇ ਹਨ। Jyoti Noora ਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਕਿ ਜਿਸ ਨਾਲ ਉਹ ਰਹਿ ਰਹੀ ਹੈ ਉਹ ਪਹਿਲਾਂ ਤੋਂ ਸ਼ਾਦੀਸ਼ੁਦਾ ਹੈ, ਉਸ ਦੇ ਦੋ ਬੱਚੇ ਨੇ, ਅਜੇ ਉਸ ਦਾ ਤਲਾਕ ਤੱਕ ਨਹੀਂ ਹੋਇਆ। ਸਵਾਲ ਇਹ ਹੈ ਦੋਸਤੋ, ਕੀ ਇਹ ਕਿਰਦਾਰ ਸੂਫੀ ਸਿੰਗਰ ਨੂੰ ਸ਼ੋਭਾ ਦਿੰਦਾ ਹੈ? ਸੂਫੀ ਗਾਇਕ ਸਮਾਜ ਨੂੰ ਸੀਸਾਂ ਵਿਖਾਉਂਦੇ ਨੇ, ਸੱਚ, ਸਬਰ ਅਤੇ ਇਨਸਾਫ ਸਿਖਾਉਂਦੇ ਨੇ, ਪਰ Jyoti Noora ਨੂੰ ਵੇਖ ਕੇ ਨੌਜਵਾਨ ਕੀ ਸਿੱਖਣਗੇ? ਕੀ ਇਹੀ ਹੁੰਦੀ ਹੈ ਸੂਫੀਅਤ? ਕੀ ਇਹੀ ਹੁੰਦੀ ਹੈ ਇਨਸਾਨੀਅਤ? ਦੋਸਤੋ, ਹੱਦ ਤਾਂ ਉਸ ਵੇਲੇ ਹੋ ਜਾਂਦੀ ਹੈ ਜਦੋਂ ਫੈਨ ਅੱਖਾਂ ਬੰਦ ਕਰ ਲੈਂਦੇ ਨੇ। ਰਿਸ਼ਤਿਆਂ ਦੀ ਕੋਈ ਕਦਰ ਨਹੀਂ, ਸਮਾਜ ਤੇ ਕੀ ਅਸਰ ਪੈਣਾ, ਕਿਸੇ ਨੂੰ ਕੋਈ ਪਰਵਾਹ ਨਹੀਂ। ਦੋਸਤੋ, ਇਹ ਵੀਡੀਓ ਸਿਰਫ ਸੁਣਨ ਲਈ ਨਹੀਂ ਹੈ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਇੱਕ ਲਾਚਾਰ ਮਾਂ ਤੇ ਦੋ ਮਾਸੂਮ ਬੱਚਿਆਂ ਦੀ ਮਦਦ ਹੋ ਸਕੇ। ਜੇ ਅਸੀਂ ਅੱਜ ਚੁੱਪ ਰਹਿ ਗਏ ਤਾਂ ਕੱਲ ਕਿਸੇ ਹੋਰ ਦੇ ਘਰ ਦੀ ਵਾਰੀ ਹੋਵੇਗੀ। ਦੋਸਤੋ, ਸੱਚ ਦੀ ਸਪੋਰਟ ਲਈ ਕੁਝ ਗੱਲਾਂ ਦਿਲ ਦੀਆਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।